ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਜਿਹੜਾ ਤੁਸੀਂ ਅੱਜ ਝੋਨਾ ਦੇਖ ਰਹੇ ਹੋ, ਇਹ ਆਪਣਾ ਟਿੱਬੇ ਦੇ ਉੱਪਰ ਲੱਗਿਆ ਹੋਇਆ ਤੇ ਲਗਭਗ ਅੱਜ 20-21 ਦਿਨਾਂ ਦਾ ਹੋ ਗਿਆ ਅਤੇ ਹੁਣ ਤੱਕ ਇਸ ਨੂੰ ਸਿਰਫ 60 ਕਿਲੋ ਯੂਰੀਆ ਪਾਈ ਆ। ਹੁਣ ਇਹ ਟਿੱਬੇ ਉੱਪਰ ਊਂ ਲੱਗਿਆ ਤੇ 60 ਕਿਲੋ ਯੂਰੀਆ ਨਾਲ ਹੀ ਇੰਨਾ ਜ਼ਿਆਦਾ ਫਟਾਰਾ ਕਿਵੇਂ ਇਹਦਾ, ਇੰਨੀ ਜ਼ਿਆਦਾ ਗਰੋਥ ਕਿਵੇਂ ਕਰ ਗਿਆ? ਹੁਣ ਇੱਥੇ ਕੁਝ ਕਿਸਾਨ ਵੀਰ ਕਹਿਣਗੇ, ਯਾਰ ਇਸ ਵਾਰ ਤਾਂ ਮੀਂਹ ਬਹੁਤ ਪਏ ਆ, ਸਾਰੇ ਪੰਜਾਬ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪਿਆ, ਪਰੰਤੂ ਮੇਰੇ ਪਿੰਡ ਦੇ ਵਿੱਚ ਕੱਲ੍ਹ ਹੀ ਭਾਰੀ ਮੀਂਹ ਪਿਆ। ਪਹਿਲਾ ਮੀਂਹ ਕੱਲ੍ਹ ਹੀ ਪਿਆ ਜਿਹੜਾ ਭਾਰੀ ਪਿਆ ਗਾ। ਹੁਣ ਤੱਕ ਸਾਡਾ ਪਿੰਡ ਤਰਸੀ ਜਾਂਦਾ ਸੀ, ਯਾਰ ਕਦੇ ਸਾਡੇ ਵੀ ਮੀਂਹ ਪੈ ਜਾਊਗਾ। ਤਾਂ ਦੋਸਤੋ, ਇਹ ਮੀਂਹਾਂ ਦੀ ਕਰਾਮਾਤ ਨਹੀਂ, ਆਪਣੇ ਕਿਸਾਨ ਵੀਰ ਝੋਨੇ ਦੇ ਵਿੱਚ ਸਮਾਨ ਬਹੁਤ ਪਾਉਂਦੇ ਆ, ਜਿਵੇਂ ਕਿ ਕਲੋਰੋ, ਕਰਾਟੇ, ਕਿਉਂ ਸਸਤੀਆਂ ਪੈਂਦੀਆਂ। ਤੇ ਕੁਝ ਕੁ ਕਿਸਾਨ ਭਰਾਵਾਂ ਦਾ ਕਹਿਣਾ ਕਿ ਇਹਨਾਂ ਬਿਨਾਂ ਤਾਂ ਝੋਨਾ ਚੱਲਦਾ ਹੀ ਨਹੀਂ, ਕਿਉਂਕਿ ਮੇਰਾ ਏਰੀਆ ਬਠਿੰਡਾ ਅਤੇ ਬਠਿੰਡੇ ਦੇ ਵਿੱਚ ਸਭ ਤੋਂ ਵੱਧ ਕਲੋਰੋ ਕਰਾਟੇ ਵਿਕਦੀ ਆ। ਕਿਉਂ? ਕਿਉਂਕਿ ਇੱਥੇ ਕੀੜੀ ਬਹੁਤ ਪੈਂਦੀ ਆ, ਵਾਹਣ ਰਤੀਲੇ ਆ ਨਾ, ਮੇਰੇ ਆਸੇ-ਪਾਸੇ ਗਵਾਂਢੀ ਬਹੁਤ ਜ਼ਿਆਦਾ ਪਾਉਂਦੇ ਆ, ਬਸ ਇਕੱਲਾ ਮੈਂ ਹੀ ਨਹੀਂ ਪਾਉਂਦਾ। ਦੂਜਾ ਵੱਡਾ ਕਾਰਨ, ਇਸ ਤੋਂ ਬਾਅਦ ਆਪਣੇ ਕਿਸਾਨ ਭਰਾ ਪਦਾਨ ਚੱਕ ਲੈਂਦੇ ਆ, ਫਟੇਰਾ ਚੱਕ ਲੈਂਦੇ ਆ ਜਾਂ ਫਿਰ ਹੋਰ ਰੰਗ ਬਰੰਗੀਆਂ ਥੈਲੀਆਂ ਪਾਉਂਦੇ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕੱਲੀ ਯੂਰੀਆ ਕੀ ਕਰ ਲੂਗੀ, ਯੂਰੀਆ ਦੇ ਨਾਲ ਕੋਈ ਨਾ ਕੋਈ ਤਾਂ ਸਮਾਨ ਪਾਵਾਂਗੇ। ਤਾਂ ਦੋਸਤੋ, ਆਹ ਮੇਰਾ ਖੇਤ ਆ, ਪੰਜਾਬ ਦੇ ਵਿੱਚ ਆ, ਮੈਂ ਕੋਈ ਬਾਹਰ ਨਹੀਂ ਰਹਿੰਦਾਗਾ, ਰਹਿੰਦਾ ਖੁੰਦਾ ਟਿੱਬੇ ਤੇ ਝੋਨਾ ਲਾਇਆ। ਅੱਜ ਤੱਕ ਮੈਂ ਆਪਣੇ ਖੇਤ ਦੇ ਵਿੱਚ ਕੋਈ ਵੀ ਜ਼ਹਿਰ ਜਿਵੇਂ ਕਲੋਰੋ ਆ, ਕਰਾਟੇ ਆ, ਫਟੇਰਾ ਜ਼ਮੀਨ ਦੇ ਵਿੱਚ ਨਹੀਂ ਪਾਇਆ। ਹੁਣ ਸਭ ਤੋਂ ਵੱਡੀ ਉਦਾਹਰਨ, ਫਟੇਰਾ ਦੇ ਵਿੱਚ ਕੀ ਹੁੰਦਾਗਾ? ਕੋਰਾਜਨ ਵਾਲਾ ਸਾਲਟ। ਹਾਂ ਦੋਸਤੋ, ਜਿਹੜੀ ਕੋਰਾਜਨ ਵਾਲਾ ਸਾਲਟ ਆ ਨਾ, ਉਹੀ ਫਟੇਰਾ ਦੇ ਵਿੱਚ ਹੁੰਦਾ। ਜੇ ਮੈਂ ਤੁਹਾਨੂੰ ਕਹਾਂ ਕਿ ਜੇਕਰ ਤੁਸੀਂ ਜ਼ਿਆਦਾ ਫਟਾਰਾ ਚਾਹੁੰਦੇ ਹੋ ਤਾਂ ਕੋਰਾਜਨ ਦੀ ਸਪਰੇਅ ਕਰ ਦਿਓ, ਕਿਉਂਕਿ ਉਹਦੇ ਵਿੱਚ ਜਿਹੜਾ ਸਾਲਟ ਆ ਫਟੇਰਾ ਨਾਲੋਂ 4-5 ਗੁਣਾ ਜ਼ਿਆਦਾ ਆ। ਤੁਸੀਂ ਮੰਨੋਗੇ? ਤਾਂ ਦੋਸਤੋ, ਇਹ ਚੀਜ਼ਾਂ ਫਟਾਰਾ ਕਦੇ ਵੀ ਨਹੀਂ ਕਰਾਉਂਦੀਆਂ। ਕਦੇ ਵੀ ਕੀਟਨਾਸ਼ਕ ਉੱਪਰ ਇਹ ਨਹੀਂ ਲਿਖਿਆ ਹੁੰਦਾ ਕਿ ਇਹ ਤੁਹਾਡੇ ਝੋਨੇ ਦਾ ਫਟਾਰਾ ਕਰਾਊਗਾ, ਗਰੋਥ ਕਰਾਊਗਾ, ਇਹ ਗਰੋਥ ਪ੍ਰਮੋਟਰ ਆ। ਜਿਹੜਾ ਇਨਸੈਕਟੀਸਾਈਡ ਆ, ਉਹਦੇ ਉੱਪਰ ਸਿਰਫ ਇਹੀ ਲਿਖਿਆ ਹੋਊਗਾ ਕਿ ਇਹ ਕੀਟਨਾਸ਼ਕ ਆ। ਤਾਂ ਕਰਕੇ ਦੋਸਤੋ ਮੈਂ ਇਹ ਸਮਾਨ ਬਿਲਕੁਲ ਪਾਇਆ ਹੀ ਨਹੀਂ। ਤਾਂ ਹੁਣ ਮੈਂ ਪਾਇਆ ਕੀ ਆ, ਉਹ ਦੱਸ ਦਿੰਨਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਆ ਡੀਏਪੀ ਬਾਰੇ। ਹੁਣ ਦੋਸਤੋ, ਮੈਂ ਡੀਏਪੀ ਕਣਕ ਦੇ ਵਿੱਚ 55 ਕਿਲੋ ਤੋਂ ਲੈ ਕੇ 60 ਕਿਲੋ ਪਾਉਣਾ, ਤਾਂ ਕਰਕੇ ਝੋਨੇ ਨੂੰ ਡੀਏਪੀ ਪਾਉਣ ਦੀ ਲੋੜ ਨਹੀਂ। ਫੇਰ ਵੀ ਜੇਕਰ ਕੋਈ ਕਿਸਾਨ ਪਾਉਣਾ ਚਾਹੁੰਦਾ ਤਾਂ 10 ਤੋਂ 15 ਕਿਲੋ ਪਾ ਸਕਦਾ, ਇਸ ਤੋਂ ਵੱਧ ਪਾਉਣ ਦੀ ਲੋੜ ਨਹੀਂ। ਇੱਥੇ ਕਿਸਾਨ ਭਰਾ ਆਪਣੇ ਮਾਈਕਰੋਰਾਈਜ਼ਾ ਚੱਕੀ ਫਿਰਦੇ ਆ, ਕਹਿੰਦੇ ਯਾਰ ਜੜਾਂ ਦੀ ਗਰੋਥ ਬਹੁਤ ਕਰਾਉਂਦਾ। ਜੜਾਂ ਦੀ ਗਰੋਥ ਸਿਰਫ ਡੀਏਪੀ ਨੇ ਕਰਾਉਣੀ ਆ, ਫਾਸਫੋਰਸ ਨੇ। ਹੁਣ ਇਹ ਮਤਲਬ ਇਹ ਨਹੀਂ ਝੋਨਾ ਆਪਣਾ ਮਹੀਨੇ ਦਾ ਹੋ ਗਿਆ ਤੇ ਹੁਣ ਆਪਾਂ ਡੀਏਪੀ ਚੱਕ ਲਈਏ। ਨਹੀਂ ਦੋਸਤੋ, ਜੇਕਰ ਕਣਕ ਦੇ ਵਿੱਚ 60-65 ਕਿਲੋ ਡੀਏਪੀ ਪਾਈ ਆ ਤਾਂ ਝੋਨੇ ਦੇ ਵਿੱਚ ਪਾਉਣ ਦੀ ਲੋੜ ਨਹੀਂ। ਜੇਕਰ ਪਾਉਣੀ ਆ ਤਾਂ 20 ਦਿਨਾਂ ਤੋਂ ਪਹਿਲਾਂ ਪਹਿਲਾਂ ਡੀਏਪੀ ਪਾ ਦਿਓ, 20 ਦਿਨਾਂ ਤੋਂ ਬਾਅਦ ਡੀਏਪੀ ਪਾਉਣ ਦਾ ਕੋਈ ਫਾਇਦਾ ਨਹੀਂ। ਹੁਣ ਜੇਕਰ ਮੈਂ ਆਪਦੇ ਝੋਨੇ ਦੀ ਗੱਲ ਕਰਾਂ ਤਾਂ ਹੁਣ ਤੱਕ ਸਿਰਫ ਇਸ ਨੂੰ ਖੁਰਾਕੀ ਤੱਤ ਦਿੱਤੇ ਆ। ਆਪਣੀ ਫਸਲ ਨੂੰ 17 ਤੱਤ ਚਾਹੀਦੇ ਹੁੰਦੇ ਹੈਗੇ, ਜਿਨ੍ਹਾਂ ਦੇ ਵਿੱਚੋਂ ਕੁਝ ਤੱਤ ਪਾਣੀ ਰਾਹੀਂ ਮਿਲ ਜਾਂਦੇ ਆ, ਕੁਝ ਤੱਤ ਆਪਣੀ ਜ਼ਮੀਨ ਦੇ ਵਿੱਚ ਵੈਸੇ ਹੀ ਵਾਧੂ ਪਏ ਹੁੰਦੇ ਆ, ਕੁਝ ਤੱਤ ਹਵਾ ਰਾਹੀਂ ਮਿਲਦੇ ਆ ਤੇ ਕੁਝ ਤੱਤ ਆਪਾਂ ਦਿੰਨੇ ਆ, ਜਿਵੇਂ ਯੂਰੀਆ ਪਾਤੀ, ਜਿਵੇਂ DAP ਪਾਤੀ, ਜਿਵੇਂ ਪੋਟਾਸ਼ ਪਾਤੀ, ਜਿਵੇਂ ਜ਼ਿੰਕ ਪਾਤੀ, ਜਿਵੇਂ ਮੈਗਨੀਸ਼ੀਅਮ ਪਾਤਾ, ਜਿਵੇਂ ਕੈਲਸ਼ੀਅਮ ਪਾਤਾ, ਜਿਵੇਂ ਸਲਫਰ ਪਾਤੀ। ਤਾਂ ਦੋਸਤੋ, ਇਹ ਸਾਰੇ ਤੱਤ ਮੈਂ ਆਪਦੇ ਝੋਨੇ ਨੂੰ ਦਿੱਤੇ ਹੋਏ ਆ, ਤਾਂ ਕਰਕੇ ਯੂਰੀਆ ਸੀਮਿਤ ਮਾਤਰਾ ਵਿੱਚ ਪਾਈ ਆ। ਯੂਰੀਆ ਮੈਂ ਹੌਲੀ ਹੌਲੀ ਘਟਾ ਰਿਹਾ। ਆਪਣੇ ਕਿਸਾਨ ਭਰਾ ਪਤਾ ਕੀ ਕਰਦੇ ਆ? ਹੌਲੀ ਹੌਲੀ ਯੂਰੀਆ ਵਧਾ ਰਹੇ ਆ। ਪਿਛਲੀ ਵਾਰ ਯਾਰ ਨਾ 2.5 ਗੱਟੇ ਪਾਈ ਸੀ, ਇਸ ਵਾਰ 3 ਗੱਟੇ ਪਾਵਾਂਗੇ। ਝੋਨੇ ਦੇ ਵਿੱਚ ਯੂਰੀਆ ਘੱਟ ਪਾਈ ਸੀ, ਥੋੜਾ ਜਿਹਾ ਮਾੜਾ ਲੱਗਦਾ ਸੀ। ਨਹੀਂ ਦੋਸਤੋ, ਆਪਾਂ ਯੂਰੀਆ ਓਵਰਡੋਜ਼ ਨਹੀਂ ਦੇਣੀ। ਇੱਥੇ ਤਾਂ ਸਾਰੀ ਗਲਤੀ ਕਰਦੇ ਹਾਂ ਆਪਾਂ। ਜਿਹੜਾ ਵੀ ਤੱਤ ਆਪਾਂ ਜ਼ਿਆਦਾ ਦੇਵਾਂਗੇ, ਦੂਜੇ ਤੱਤ ਨੂੰ ਉਹ ਕਾਟ ਕਰੂਗਾ, ਸਮਝ ਗਏ ਨਾ? ਤਾਂ ਕਰਕੇ ਸਾਰੇ ਤੱਤ ਬੈਲੈਂਸ ਦੇ ਵਿੱਚ ਦੇਣੇ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਸੀਂ ਚੰਗਾ ਝਾੜ ਚਾਹੁੰਦੇ ਹੋ, ਚੰਗਾ ਫਟਾਰਾ ਚਾਹੁੰਦੇ ਹੋ, ਚੰਗੀ ਗਰੋਥ ਚਾਹੁੰਦੇ ਹੋ ਅਤੇ ਦਾਣੇ ਵੀ ਮੋਟੇ ਭਾਰੇ ਚਾਹੁੰਦੇ ਹੋ, ਤਾਂ ਉਹਦੇ ਲਈ ਪੋਟਾਸ਼ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰਾ ਏਰੀਆ ਬਠਿੰਡਾ। ਹੁਣ ਆਪਣੇ ਜਿਹੜੇ ਕਿਸਾਨ ਭਰਾ ਨਰਮਾ ਲਗਾਉਂਦੇ ਸੀ, ਇਸ ਵਾਰ ਉਹਨਾਂ ਨੇ ਵੀ ਝੋਨਾ ਬਹੁਤ ਲਗਾਇਆ, ਕਿਉਂਕਿ ਨਰਮੇ ਹੋਣੋਂ ਹਟ ਗਏ, ਗੁਲਾਬੀ ਸੁੰਡੀ ਹੋਣੀ ਨਹੀਂ ਦਿੰਦੀ। ਤਾਂ ਨਰਮੇ ਵਾਲੀ ਜਗ੍ਹਾ ਦੇ ਵਿੱਚ ਆਪਣੇ ਕਿਸਾਨ ਭਰਾ ਪੋਟਾਸ਼ ਬਹੁਤ ਜ਼ਿਆਦਾ ਪਾਉਂਦੇ ਆ, ਤਾਂ ਕਰਕੇ ਉਹਨਾਂ ਨੂੰ ਪੋਟਾਸ਼ ਪਾਉਣ ਦੀ ਲੋੜ ਨਹੀਂ, ਤੁਹਾਡੇ ਵਾਹਨ ਦੇ ਵਿੱਚ ਪੋਟਾਸ਼ ਵਾਧੂ ਆ। ਇਸ ਕਰਕੇ ਤੁਹਾਨੂੰ ਵਾਰ ਵਾਰ ਕਿਹਾ ਜਾਂਦਾ ਕਿ ਆਪਣੀ ਮਿੱਟੀ ਚੈੱਕ ਕਰਾ ਲਓ, ਜਿਹੜੇ ਤੱਤ ਵਾਧੂ ਪਏ ਆ ਉਹ ਪਾਉਣ ਦੀ ਲੋੜ ਹੀ ਨਹੀਂ। ਤਾਂ ਦੋਸਤੋ, ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਇਹ ਝੋਨਾ ਕਿਸ ਤਰ੍ਹਾਂ ਦਾ ਲੱਗਿਆ। ਮੈਂ ਆਪਣੇ ਖੇਤਾਂ ਦੇ ਵਿੱਚ 27 28 ਦਿਨਾਂ ਦੇ ਝੋਨੇ ਦੇ ਵਿੱਚ ਜਿੰਨੀ ਯੂਰੀਆ ਪਾਉਣੀ ਆ ਖਤਮ ਕਰ ਦੂੰਗਾ, ਪਾ ਕੇ ਕੰਮ ਨਿਮੇੜ ਦੂੰਗਾ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।